ਹਾਂਜੀ, ਅਰਦਾਸ ਕਰਦੇ ਹਾਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਕਿ ਤੁਸੀਂ ਸਾਰੇ ਆਪਣੇ ਘਰ ਪਰਿਵਾਰ ਦੇ ਵਿੱਚ ਖੁਸ਼ੀਆਂ, ਖੇੜੇ ਤੇ ਸਿਹਤਾਂ ਮਾਣੋ। ਅੱਜ ਦੀ ਆਹ ਵੀਡੀਓ ਦੇਖ ਕੇ ਬੜਾ ਮਨ ਨੂੰ ਦੁੱਖ ਲੱਗਿਆ। ਪਤਾ ਨਹੀਂ ਕਿਹੜੇ ਪਿੰਡ ਦੀ ਵੀਡੀਓ ਆ। ਜੁਮੇ ਦਾ ਦਿਨ ਆ, ਸਵਾ ਚਾਰ ਦਾ ਟਾਈਮ ਆ ਸਵੇਰ ਦਾ। ਸਿੰਘ ਸਾਹਿਬ ਆਪਣੀ ਡਿਊਟੀ ਬਾਖੂਬੀ ਨਿਭਾ ਰਹੇ ਨੇ। ਬੇਸ਼ੱਕ ਉਹਨਾਂ ਨੂੰ ਸਹਾਰਾ ਲੈ ਕੇ ਚੱਲਣਾ ਪੈ ਰਿਹਾ, ਪਰ ਇੰਨੀ ਕੁ ਕਿਰਪਾ ਗੁਰੂ ਦੀ ਉਹਨਾਂ ਦੇ ਉੱਤੇ ਕਿ ਉਹ ਆਪਣੀ ਡਿਊਟੀ ਨਿਭਾ ਰਹੇ ਨੇ। ਪਰ ਸਾਰੇ ਦਾ ਸਾਰਾ ਹੀ ਪਿੰਡ ਸੁੱਤਾ ਪਿਆ ਯਾਰ। ਕੋਈ ਇੱਕ ਵੀ ਰੱਬ ਦਾ ਭਗਤ, ਰੱਬ ਦਾ ਪਿਆਰਾ ਜਾਂ ਗੁਰਸਿੱਖ ਬੰਦਾ ਹੈ ਹੀ ਨਹੀਂ ਕੋਈ ਪਿੰਡ ਦੇ ਵਿੱਚ। ਜਾਂ ਇੱਥੇ ਵੀ ਇਹ ਗੁਰਦੁਆਰਾ ਸਾਹਿਬ ਤੁਸੀਂ ਕਿਸੇ ਲਾਗ ਡਾਟ ਦੀ ਜਾਂ ਕਿਸੇ ਪਾਰਟੀਬਾਜ਼ੀ ਦੀ ਭੇਟ ਚਾੜ੍ਹਿਆ ਹੋਇਆ, ਜੋ ਵੀ ਹੈ ਵਜ੍ਹਾ, ਬਹੁਤ ਮਾੜੀ ਗੱਲ ਆ ਪੰਜਾਬ ਦੇ ਵਿੱਚ ਖਾਸ ਕਰਕੇ ਵੀ ਇੱਦਾਂ ਦਾ ਦਿਨ ਦੇਖਣਾ। ਜਦੋਂ ਅਸੀਂ ਛੋਟੇ ਹੁੰਦੇ ਸੀ, ਚਾਈਂ ਚਾਈਂ ਜਾਂਦੇ ਹੁੰਦੇ ਸੀ ਗੁਰਦੁਆਰਾ ਸਾਹਿਬ, ਆਥਣ ਸਵੇਰ ਦੋਨੇ ਟਾਈਮ, ਬੜਾ ਵਧੀਆ ਲੱਗਦਾ ਸੀ ਯਾਰ। ਹੁਣ ਤਾਂ ਪਤਾ ਹੀ ਨਹੀਂ ਕੀ ਗੱਲ ਹੋ ਗਈ। ਪਹਿਲਾਂ ਤਾਂ ਲੋਕ ਸਵੇਰੇ ਉੱਠਦੇ ਹੀ ਨਹੀਂ ਹੈਗੇ। ਜਿਹੜੇ ਚੰਗੇ ਭਲੇ ਨੇ, ਜਿਹੜੇ ਕੁਛ ਖਾਂਦੇ ਪੀਂਦੇ ਨਹੀਂ, ਕੋਈ ਨਸ਼ਾ ਪੱਤਾ ਨਹੀਂ ਕਰਦੇ, ਉਹ ਵੀ ਨਹੀਂ ਉੱਠਦੇ ਸਵੇਰੇ। ਪਾਠ ਕਰਨਾ ਤਾਂ ਬਹੁਤ ਦੂਰ ਦੀ ਗੱਲ ਆ। ਸੌ ਸਾਖੀ ਦੀ ਇੱਕ ਇੱਕ ਗੱਲ ਸੱਚ ਹੋਣ ਲੱਗੀ ਆ। ਹਜੇ ਵੀ ਸਮਾਂ ਹੈਗਾ, ਕਿਉਂਕਿ ਮੁੜ ਕੇ ਤੁਹਾਡੇ ਹੱਥ ਦੇ ਵਿੱਚ ਇਹ ਸਮਾਂ ਨਹੀਂ ਰਹਿਣਾ। ਬੜਾ ਭਿਆਨਕ ਸਮਾਂ ਆਉਣ ਵਾਲਾ ਮੂਹਰੇ। ਹਜੇ ਵੀ ਬਚਾ ਲਓ ਆਪਦੇ ਆਪ ਨੂੰ ਜੇ ਬਚਾ ਸਕਦੇ ਹੋ। ਬਾਕੀ ਆਹ ਮੈਨੂੰ ਨਹੀਂ ਪਤਾ ਕਿਹੜਾ ਪਿੰਡ ਆ ਇਹ। ਜੇ ਇਹ ਕਿਸੇ ਪਾਰਟੀਬਾਜ਼ੀ ਕਰਕੇ ਜਾਂ ਹੋਰ ਕਿਸੇ ਰੌਲੇ ਕਰਕੇ ਤੁਸੀਂ ਗੁਰਦੁਆਰਾ ਸਾਹਿਬ ਸੁੰਨਾ ਛੱਡਤਾ, ਇਹਦੇ ਵਿੱਚ ਗੁਰਦੁਆਰੇ ਦਾ ਕੋਈ ਕਸੂਰ ਨਹੀਂ, ਤੁਹਾਡਾ ਹੀ ਆ। ਅਤੇ ਇੱਦਾਂ ਤੁਹਾਨੂੰ ਪਿੰਡ ਵਾਲਿਓ ਖੁਸ਼ੀਆਂ ਕਦੇ ਨਹੀਂ ਮਿਲਣੀਆਂ, ਜਿਹੜਾ ਕੁਛ ਮਰਜ਼ੀ ਕਰ ਲਿਓ। ਜੇ ਤੁਸੀਂ ਗੁਰੂ ਤੋਂ ਬੇਮੁਖ ਹੋ ਗਏ ਨਾ, ਤਾਂ ਤੁਹਾਡੇ ਨਾਲ ਕਿਸੇ ਨੇ ਵੀ ਨਹੀਂ ਖੜ੍ਹਨਾ। ਧੰਨਵਾਦ।